ਸੰਗਰੂਰ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਪਣੇ ਵਿਧਾਨ ਸਭਾ ਹਲਕੇ ਦਿੜਬੇ ਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਚੈਕਿੰਗ ਕੀਤੀ। ਚੈਕਿੰਗ ਦੇ ਦੌਰਾਨ ਕਈ ਮੁਲਾਜ਼ਮ ਦਫ਼ਤਰ ਛੱਡ ਕੇ ਜਾ ਚੁੱਕੇ ਸੀ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਮੈਨੂੰ ਆਪਣੇ ਹਲਕੇ ਦੇ ਲੋਕਾਂ ਦੀ ਸ਼ਿਕਾਇਤ ਆ ਰਹੀ ਸੀ ਕਿ ਸਰਕਾਰੀ ਮੁਲਾਜ਼ਮ ਡਿਊਟੀ ਟਾਈਮ ਦੇ ਉੱਤੇ ਗੈਰ ਹਾਜ਼ਰ ਰਹਿੰਦੇ ਨੇ ਅਤੇ ਇਸੇ ਕਰਕੇ ਉਹਨਾਂ ਨੇ ਇਹ ਦੌਰਾ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਸਾਰਿਆਂ ਦੇ ਉੱਪਰ ਵਿਭਾਗੀ ਕਾਰਵਾਈ ਕੀਤੀ ਜਾਏਗੀ।
ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇਗੇ, ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ ਕੋਈ।
ਬਹੁਤ ਸਾਰੇ ਲੋਕ ਬੈਠੇ ਨੇ ਜੀ ਹਜੇ ਵੀ ਕੰਮ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਕੀ ਵੱਡੇ ਅਫਸਰ
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਟੈਕ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ, ਔਰ ਜਿਹੜਾ ਵੀ ਗੈਰ ਹਾਜ਼ਰ ਹੋਊਗਾ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ, ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਗੈਰ ਹਾਜ਼ਰ ਸੀ ਜਾਂ ਛੋਟੇ ਮੁਲਾਜ਼ਮ ਗੈਰ ਹਾਜ਼ਰ ਸੀ?
ਵੱਡੇ ਦੋ ਆਫੀਸਰ ਜਿਹੜੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਤਾਂ ਬੈਠਣਾਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ ਕੰਪਲੈਕਸ ਬੜਾ ਜ਼ੋਰ ਦੇ ਕੇ ਬਣਾਇਆ ਗਿਆ ਸੀ, ਪਰ ਇੱਥੇ ਸਫਾਈ ਦੀ ਬੜੀ ਸਮੱਸਿਆ।
ਹਾਂ ਜੀ, ਕਿਹੜਾ ਪਿੰਡ ਹੈ ਜੀ?
ਗੁਰਦੀਪ ਸਿੰਘ ਸਰ, ਮੌੜਾ ਪਿੰਡ ਜੀ।
ਕਿਹੜੇ ਅਹ, ਕੀ ਅਹ, ਕਿਹੜੇ ਅਫਸਰ ਕੋਲ ਕੰਮ ਕਰਾਉਣਾ ਹੈ ਜੀ?
ਇਹ ਮੈਮ ਕੋਲ ਆਏ ਸੀ ਅਸੀਂ, ਸਭ ਕੋਲੇ ਇਹਨਾਂ ਕੰਮ ਕਰਵਾਉਣ ਆਏ ਸੀ ਜੀ।
ਹੋ ਗਿਆ ਕੰਮ ਤੁਹਾਡਾ ਹੁਣ?
ਜੀ ਸਰ, ਬਹੁਤ ਵਧੀਆ ਸਾਨੂੰ ਜਵਾਬ ਦਿੱਤਾ, ਤਸੱਲੀ ਬਖਸ਼ ਭਰੋਸਾ ਵੀ ਦਿੱਤਾ ਸਾਨੂੰ ਕੰਮ ਦਾ ਜੀ।
ਹਾਂ ਹਾਂ।
ਅਸੀਂ ਦੋ ਤਿੰਨ ਗੇੜੇ ਪਹਿਲਾਂ ਵੀ ਆਏ ਹਾਂ, ਚਾਰ ਚਾਰ ਪੰਜ ਵੱਜ ਨੇ।